ਮਾਲਕ ਆਪਦੇ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਬਾਹਰ ਚੱਲੇ ਨੇ, ਤਾਂ ਕਰਕੇ ਬਹੁਤ ਘੱਟ ਰੇਟ ਵਿੱਚ ਇਹਨਾਂ ਨੇ ਆਪਦਾ ਘਰ ਸੇਲ ਕਰਨਾ। 14 ਲੱਖ ਰੁਪਏ ਡਿਮਾਂਡ ਇੱਕ ਵਾਰੀ ਇਹਨਾਂ ਨੇ ਕੀਤੀ ਆ। 8 ਮਰਲੇ ਤੋਂ ਉੱਪਰ ਆਪਾਂ ਨੂੰ ਜਗ੍ਹਾ ਮਿਲੂਗੀ, ਰਜਿਸਟਰੀ ਵਾਲੀ ਜਗ੍ਹਾ। ਬਾਕੀ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ ਘਰ ਮਕਾਨ ਤੁਹਾਡੇ ਕੋਲੇ ਹੈ। ਆਪਣਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ 7380 ਪੂਰਾ 26173। ਆਪਣੇ ਨੰਬਰ ਤੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਘਰ ਦਾ ਰੇਟ ਆਪਾਂ ਨੂੰ ਬਹੁਤ ਘੱਟ ਅੱਜ ਦੇਖਣ ਨੂੰ ਮਿਲੂਗਾ ਤੇ ਘਰ ਤੁਸੀਂ ਬਹੁਤ ਵਧੀਆ ਦੇਖੋਗੇ, ਬਹੁਤ ਸੋਹਣਾ ਘਰ ਬਣਿਆ ਹੋਇਆ। ਬਾਕੀ ਗਲੀ ਦੇਖ ਲਓ ਤੁਸੀਂ, ਗਲੀ ਇਹਨਾਂ ਨੂੰ ਵਧੀਆ ਲੱਗਦੀ ਹੈ। ਤੇ ਇਹ ਆ ਗਿਆ ਜੀ ਘਰ ਦਾ ਫਰੰਟ ਤੇ ਪੂਰੀ ਆਪਾਂ ਗੱਲ ਕਰਾਂਗੇ ਜੀ। ਇਹਨਾਂ ਨੇ ਵੀਡੀਓ ਬਹੁਤ ਵਧੀਆ ਤੇ ਬਹੁਤ ਵਧੀਆ ਢੰਗ ਨਾਲ ਆਪਣੇ ਕੋਲੇ ਬਣਾ ਕੇ ਭੇਜੀ ਹੈ, ਬਹੁਤ ਵਧੀਆ ਤਰੀਕੇ ਨਾਲ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਬਾਕੀ ਜਿਹੜਾ ਬਹਿੜ ਹੈਗਾ ਉਹ ਵੀ ਆਪਾਂ ਨੂੰ ਪੂਰਾ ਵਧੀਆ ਮਿਲੂਗਾ ਜੀ, ਸਾਰੇ ਦਾ ਸਾਰਾ ਆਪਾਂ ਨੂੰ ਪੱਕਾ ਮਿਲੂਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ, ਜਿਵੇਂ ਕਿ ਸਾਹਮਣੇ ਫਰੰਟ ਤੇ ਤੁਸੀਂ ਦੇਖ ਰਹੇ ਹੋ ਜੀ, ਸਕਰੀਨ ਤੇ ਚੱਲ ਰਿਹਾ। ਬਾਕੀ ਇਹਨਾਂ ਨੇ ਵਧੀਆ ਬਣਾਇਆ ਹੋਇਆ ਜੀ। ਤੇ ਜਿਹੜਾ ਇਹ ਬਾਥਰੂਮ ਏਰੀਆ, ਇਹਦੇ ਉੱਪਰ ਜਿਹੜੀ ਛੱਤ ਪਈ ਹੋਈ ਹੈ ਉਹ ਲੈਂਟਰ ਵਾਲੀ ਹੈ। ਬਾਕੀ ਅੰਦਰੋਂ ਤੁਸੀਂ ਦੇਖ ਲਓ, ਟੂਟੀਆਂ ਟਾਟੀਆਂ ਦਾ ਸਾਰਾ ਟੋਟਲ ਕੰਮ ਹੋਇਆਗਾ। ਬਾਕੀ ਜਿਹੜਾ ਮੇਨ ਗੇਟ ਹੈ ਉਹ ਵੀ ਇਹਨਾਂ ਨੇ ਬਹੁਤ ਵਧੀਆ ਬਣਵਾਇਆ ਹੋਇਆ ਹੈ, ਗਲੀ ਵਧੀਆ ਲੱਗਦੀ ਹੈ। ਬਾਕੀ ਤੁਸੀਂ ਦੇਖ ਲਓ ਜੀ, ਇਹ ਘਰ ਦਾ ਫਰੰਟ ਆ ਗਿਆ। ਇੱਕ ਪਾਸੋਂ ਦੀ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਬਾਕੀ ਬਹਿੜਾ ਬਹੁਤ ਵਧੀਆ ਟੌਪ ਦਾ ਆਪਾਂ ਨੂੰ ਖੁੱਲਾ ਡੋਲਾ ਓਪਨ ਮਿਲ ਜੂਗਾ ਜੀ। ਤੇ ਰੇਟ ਵੀ ਬਹੁਤ ਠੀਕ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ, ਸਿਰਫ 14 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕੀਤੀ ਹੈ। ਤੇ 8 ਮਰਲੇ ਤੋਂ ਥੋੜੀ ਜਿਹੀ ਉੱਪਰ ਆਪਾਂ ਨੂੰ ਜਗ੍ਹਾ ਮਿਲੂਗੀ, ਜਗ੍ਹਾ ਦੀ ਰਜਿਸਟਰੀ ਹੈਗੀ ਹੈ। ਵਧੀਆ ਘਰ ਹੈ, ਸੋਹਣਾ ਘਰ ਹੈ। ਜਿਹਨੇ ਵੀ ਖਰੀਦਣਾ ਹੋਵੇਗਾ ਤੇ ਉਹਦੇ ਨਾਮ ਤੇ ਸਿੱਧੀ ਰਜਿਸਟਰੀ ਹੋ ਜਾਵੇਗੀ, ਉਹਦੇ ਨਾਮ ਤੇ ਘਰ ਹੋ ਜਾਵੇਗਾ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਕਾਫੀ ਕਮੈਂਟਸ ਪਾਏ ਸੀਗੇ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਬਾਕੀ ਪਿੱਛੇ ਤੁਸੀਂ ਕਿਚਨ ਦੇਖ ਲਿਆ ਸੀਗਾ, ਜਿਹੜੀ ਰਸੋਈ ਬਣੀ ਹੋਈ ਹੈ ਉਹ ਵੀ ਪੂਰੀ ਵਧੀਆ ਬਣੀ ਹੋਈ ਹੈ। ਤੇ ਇਹ ਆ ਗਿਆ ਜੀ ਸਾਰਾ ਲੋਬੀ ਏਰੀਆ। ਤੇ ਉੱਪਰੋਂ ਜਿਹੜੀ ਛੱਤ ਆਪਾਂ ਨੂੰ ਮਿਲੂਗੀ ਉਹ ਆਪਾਂ ਨੂੰ ਟਾਇਲ ਬੱਤੇ ਵਾਲੀ ਮਿਲੂਗੀ ਜੀ। ਬਾਕੀ ਮਾਲਕ ਨੇ ਦੱਸਿਆਗਾ ਵੀ ਘਰ ਜਿਹੜਾ ਇਹ ਪਾਇਆ ਹੋਇਆ ਅਸੀਂ ਆਪ ਨੇ ਬਣਵਾਇਆ ਸੀਗਾ ਤੇ ਬਹੁਤ ਵਧੀਆ ਮਟੀਰੀਅਲ ਲੱਗਿਆ ਹੋਇਆ, ਕੋਈ ਇੱਦਾਂ ਨਹੀਂ ਵੀ ਇੱਦਾਂ ਹੀ ਬਣਾ ਕੇ ਵੇਚਣਾ ਸੀਗਾ। ਬਹੁਤ ਟਾਈਮ ਤੋਂ ਮਾਲਕ ਰਹਿ ਰਹੇ ਨੇ ਤੇ ਮਾਲਕ ਨੇ ਹੁਣ ਦੱਸਿਆ ਵੀ ਜਿੰਨੇ ਸਾਡੇ ਰਿਸ਼ਤੇਦਾਰ ਨੇ ਸਾਰੇ ਬਾਹਰ ਰਹਿੰਦੇ ਨੇ ਤੇ ਅਸੀਂ ਵੀ ਹੁਣ ਸਾਰਿਆਂ ਨੇ ਬਾਹਰ ਹੀ ਜਾਣਾ ਹੈਗਾ। ਬਾਕੀ ਜੋੜੀਆਂ ਜਾੜੀਆਂ ਸਾਰੀਆਂ ਟੋਟਲ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ।
ਤੇ ਤੁਸੀਂ ਜਿਵੇਂ ਕਿ ਸਾਰਾ ਕੁਝ ਬਾਕੀ ਤਾਂ ਦੇਖ ਰਹੇ ਹੋ ਤੇ ਕੱਲੀ ਕੱਲੀ ਗੱਲ ਆਪਾਂ ਕਰ ਰਹੇ ਹਾਂ ਜੀ। ਬਾਕੀ ਲਾਈਟਿੰਗ ਦਾ ਕੰਮ ਦੇਖ ਲਓ ਸਾਰਾ ਹੋਇਆਗਾ, ਏਸੀ ਦੀ ਫਿਟਿੰਗ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ। ਬਾਕੀ ਵਧੀਆ ਇਹਨਾਂ ਨੇ ਆਪਦਾ ਘਰ ਬਣਾ ਰੱਖਿਆ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਲਾਜ਼ਮੀ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੇ ਜਿਹੜਾ ਘਰ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਘਰ ਕਿਵੇਂ ਦਾ ਲੱਗ ਰਿਹਾ, ਘਰ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਬਾਕੀ ਇਹਨਾਂ ਨੇ ਵੀਡੀਓ ਬਹੁਤ ਰੀਝਾਂ ਨਾਲ ਬਣਾ ਕੇ ਭੇਜੀ ਆ, ਬਹੁਤ ਜ਼ਿਆਦਾ ਵਧੀਆ ਲੱਗੀ ਮੈਨੂੰ ਵੀਡੀਓ, ਕਿਉਂਕਿ ਵਾਰੀ ਸਿਰ ਤੇ ਬਿਲਕੁਲ ਆਰਾਮ ਨਾਲ ਪੂਰੀ ਵਧੀਆ ਬਣਾ ਕੇ ਇਹਨਾਂ ਨੇ ਵੀਡੀਓ ਭੇਜੀ ਆ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਕੁਛ ਵੀ ਹੈ ਜੀ, ਕਿਸੇ ਵੀ ਏਰੀਏ 'ਚ ਹੈ, ਇੱਦਾਂ ਨਾ ਸਮਝਿਓ ਵੀ ਇਕੱਲੇ ਪੰਜਾਬ 'ਚੋਂ ਆਪਾਂ ਐਡਵਰਟਾਈਜ਼ਮੈਂਟ ਕਰਦੇ ਹਾਂ। ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਚਾਹੇ ਪੰਜਾਬ 'ਚੋਂ, ਹਰਿਆਣੇ 'ਚੋਂ, ਰਾਜਸਥਾਨ ਤੋਂ, ਚਾਹੇ ਕਿੱਥੋਂ ਵੀ ਹੋ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਤੁਸੀਂ ਆਪਣੇ ਕੋਲ ਇੱਕ ਵੀਡੀਓ ਬਣਾ ਕੇ ਭੇਜੋ, ਇੱਕ ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਜੀ। ਆਪਣਾ WhatsApp number ਪੂਰੀ ਵੀਡੀਓ 'ਚ ਉੱਪਰ ਲਿਖਿਆ ਰਹਿੰਦਾ, 7380 ਪੂਰਾ 26173। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਆਪਾਂ ਨੂੰ ਬਸ ਆਪਣੇ ਨੰਬਰ ਤੇ WhatsApp ਤੇ ਭੇਜ ਦਿਆ ਕਰੋ ਤੇ ਤੁਹਾਡੀ ਐਡ ਜਲਦੀ ਤੋਂ ਜਲਦੀ ਆਪਾਂ ਲਗਾ ਦੇਵਾਂਗੇ। ਤੇ ਜਿਹੜਾ ਘਰ ਆਪਣੇ ਕੋਲੇ ਪਹੁੰਚਿਆ, ਇਹਦਾ ਰੇਟ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ। ਬਾਕੀ ਆਪਣੇ ਕੋਲੇ ਸਭ ਤੋਂ ਵੱਧ ਜਿੱਥੋਂ ਕਮੈਂਟ ਆਏ ਸੀਗੇ, ਨਵਾਂ ਸ਼ਹਿਰ ਏਰੀਏ ਚੋਂ ਆਏ ਸੀਗੇ ਤੇ ਨਵਾਂ ਸ਼ਹਿਰ ਏਰੀਏ ਚੋਂ ਆਪਾਂ ਘਰ ਇਹ ਲੈ ਕੇ ਪਹੁੰਚੇ। ਨਵਾਂ ਸ਼ਹਿਰ ਇਹਨਾਂ ਨੂੰ ਏਰੀਆ ਲੱਗਦਾ, ਨਵਾਂ ਸ਼ਹਿਰ ਤੋਂ ਇਹਨਾਂ ਦਾ ਪਿੰਡ ਰਹਿ ਜਾਂਦਾ ਕੋਈ 5 ਤੋਂ 6 ਕਿਲੋਮੀਟਰ ਤੇ ਲੋਕੇਸ਼ਨ ਨਵਾਂ ਸ਼ਹਿਰ ਦੱਸੀ ਆ। ਬਾਕੀ ਮਾਲਕ ਨੇ ਕਿਹਾ ਵੀ ਕੋਈ ਵੀ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਤਾਂ ਮਾਲਕ ਕਹਿੰਦੇ ਆ ਵੀ ਕਿਸੇ ਵੀ ਵੇਲੇ ਮੈਨੂੰ ਫੋਨ ਲਗਾ ਸਕਦੇ ਹੋ। ਮਾਲਕ ਨੇ ਆਪਦਾ ਜਿਹੜਾ ਨੰਬਰ ਦਿੱਤਾ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ। ਤੁਹਾਨੂੰ ਮੈਂ ਸਾਰਿਆਂ ਨੂੰ ਕਨਫਰਮ ਵੀ ਕਰਵਾ ਦੇਣਾ ਜੀ, 97810 53443। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, 97810 ਤੇ 53443। ਜਿਹੜੀ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ, ਮਾਲਕ ਨਾਲ ਆਪੇ ਗੱਲ ਕਰ ਲਿਓ ਤੇ ਗੱਲ ਕਰਕੇ ਜਾ ਕੇ ਦੇਖ ਕੇ ਤੇ ਇਹ ਘਰ ਖਰੀਦ ਸਕਦੇ ਹੋ ਜੀ। ਬਾਕੀ ਰੇਟ 14 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਇਹ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ ਤੇ ਮਾਲਕ ਨੇ ਕਿਹਾ ਪਹਿਲਾਂ ਆ ਜਾਓ ਤੁਸੀਂ, ਜਿਹਨੂੰ ਵੀ ਪਸੰਦ ਆਏ, ਕੋਈ ਦੇਖਣ ਦਾ ਚਾਹਵਾਨ ਹੈਗਾ ਘਰ, ਪਹਿਲਾਂ ਆ ਕੇ ਦੇਖ ਲਿਓ, ਉਹ ਤੋਂ ਬਾਅਦ ਰਾਏ ਬਣਾ ਲਿਓ। ਜਦੋਂ ਤੁਹਾਡੀ ਰਾਏ ਬਣ ਜੂਗੀ ਵੀ ਸਾਨੂੰ ਪਸੰਦ ਹੈ ਤੇ ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਾਂਗੇ, ਉੱਪਰ ਨੀਚੇ ਹੋ ਜਾਊਗਾ। ਬਾਕੀ ਤੁਸੀਂ ਜਾ ਕੇ ਇੱਕ ਵਾਰੀ ਲਾਜ਼ਮੀ ਦੇਖਿਓ ਤੇ ਬਾਕੀ ਗਲੀ ਗੁਲੀ ਵੀ ਇਹਨਾਂ ਨੂੰ ਵਧੀਆ ਲੱਗਦੀ ਹੈ, ਘਰ ਵੀ ਸੋਹਣਾ ਬਣਿਆ ਹੋਇਆ, ਬਾਕੀ ਰੇਟ ਵੀ ਠੀਕ ਹੈ, ਜਗ੍ਹਾ ਵੀ ਠੀਕ ਹੈ। ਬਾਕੀ ਮੇਨ ਗੱਲ ਰਜਿਸਟਰੀ ਵਾਲੀ ਜਗ੍ਹਾ ਹੈਗੀ।
ਤੇ ਕਮੈਂਟਸ ਲਾਜ਼ਮੀ ਕਰਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਡੇਲੀ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਜੀ। ਅਲੱਗ-ਅਲੱਗ ਏਰੀਆ 'ਚੋਂ ਘਰ, ਕੋਠੀ, ਮਕਾਨ ਆਪਣੇ ਕੋਲੇ ਆਉਂਦੇ ਰਹਿੰਦੇ ਆ ਤੇ ਡੇਲੀ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ ਤੁਹਾਡੇ ਸਾਰਿਆਂ ਦੇ ਕਮੈਂਟਾਂ ਨੂੰ ਦੇਖ ਕੇ ਜੀ। ਜਿੱਥੋਂ ਸਭ ਤੋਂ ਵੱਧ ਤੁਸੀਂ ਕਮੈਂਟ ਕਰਦੇ ਹੋ, ਜਿਹੜੇ ਏਰੀਏ 'ਚੋਂ, ਉੱਥੋਂ ਹੀ ਆਪਾਂ ਲੈ ਕੇ ਪਹੁੰਚ ਜਾਂਦੇ ਹਾਂ। ਬਾਕੀ ਤੁਸੀਂ ਆਪਦੀ ਰਾਏ ਜ਼ਰੂਰ ਦੱਸਿਆ ਕਰੋ ਜੀ ਤੇ ਕਮੈਂਟ ਵੀ ਲਾਜ਼ਮੀ ਕਰਿਆ ਕਰੋ, ਠੀਕ ਹੈ ਜੀ। ਤੇ ਕਿਹੜੇ ਏਰੀਏ 'ਚੋਂ ਤੁਹਾਨੂੰ ਚਾਹੀਦਾ ਅਗਲੀ ਵੀਡੀਓ 'ਚੋਂ, ਉਹ ਕਮੈਂਟ ਵੀ ਲਾਜ਼ਮੀ ਕਰੋ। ਸਾਰਾ ਕੁਝ ਕਮੈਂਟਾਂ ਵਿੱਚ ਲਿਖਿਆ ਕਰੋ ਜੀ ਤੇ ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ ਜੀ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲਿਆ ਹੋਊਗਾ ਜੀ, ਉਹ ਵੀ ਜ਼ਰੂਰ ਦੱਬ ਦਿਓ। ਤੇ ਇਸੇ ਤਰ੍ਹਾਂ ਦੀ ਡੇਲੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਵੀ ਕਰ ਦਿਓ ਜੀ। Subscribe ਦਾ ਨੀਚੇ ਤੁਹਾਨੂੰ ਇੱਕ ਬਟਨ ਮਿਲੂਗਾ, ਉਹਨੂੰ ਦੱਬ ਦਿਓ। ਤੇ Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਜਿਹੜੇ ਵੀ ਵੇਲੇ ਲੈ ਕੇ ਪਹੁੰਚਾਂਗੇ, ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ। ਤੇ ਇੱਕ ਵਾਰ ਫਿਰ ਤੋਂ ਕਹਿ ਦੇਣਾ ਜੀ, ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਪਰ ਲਿਖਿਆ ਰਹਿੰਦਾ, 7380 ਪੂਰਾ 26173, ਆਪਣੇ ਕੋਲੇ ਭੇਜ ਦਿਓ। ਵੀਡੀਓ ਜਾਣਕਾਰੀ, ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਬਾਕੀ ਹਰ ਰੋਜ਼ ਹਰ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਵੱਧ ਤੋਂ ਵੱਧ ਸਪੋਰਟ ਕਰੋਗੇ, ਵੱਧ ਤੋਂ ਵੱਧ ਪਿਆਰ ਦਿਓਗੇ ਹਰ ਵੀਡੀਓ ਦੀ ਤਰ੍ਹਾਂ। ਬਾਕੀ ਹੁਣ ਮਿਲਦੇ ਹਾਂ ਜੀ ਤੇ ਦੇਖਦੇ ਹਾਂ ਸਭ ਤੋਂ ਵੱਧ ਕਮੈਂਟ ਕਿਹੜੇ ਏਰੀਆ 'ਚੋਂ ਆ ਰਹੇ ਆ ਜੀ, ਉਸ ਹਿਸਾਬ ਨਾਲ ਆਪਾਂ ਕੱਲ੍ਹ ਨੂੰ ਵੀਡੀਓ ਲੈ ਕੇ ਆਉਂਦੇ ਹਾਂ।